ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜ ਕਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂੰ ਭਲਵਾਨ ਜੀ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਜਰਸੀਆਂ ਵਿਖਾਉਣੀਆਂ, ਜਿਨ੍ਹਾਂ ਵਿੱਚ ਦੋ ਸੂਈਆਂ ਤੇ ਇੱਕ ਗੱਭਣ ਹੈ। ਸੂਈਆਂ ਦੀ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ, ਭਾਵੇਂ ਕੋਈ ਦੂਰ ਦਾ ਤੇ ਭਾਵੇਂ ਕੋਈ ਲਾਗੇ ਦਾ, ਤਸੱਲੀ ਕਰਕੇ ਖੜਨ ਦੀ ਜ਼ਿੰਮੇਵਾਰੀ ਜਿਹੜੀ ਤੁਹਾਡੀ ਆਪਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਗੁਰੂ ਰਾਮਦਾਸ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਸੋਨੂੰ ਭਲ- ਪਹਿਲਵਾਨ ਜੀ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਸਤਾਨਵੇਂ ਅੱਠ ਅਠਾਰਾਂ ਸਤਾਨਵੇਂ ਜ਼ੀਰੋ ਉਨੱਤੀ ਜੀ।
ਠੀਕ ਆ।
ਹਾਂਜੀ,
ਤੇ ਸ਼ੁਰੂਆਤ ਫਿਰ ਆ ਗੱਭਣ ਤੇ ਕਰ ਲਈਏ।
ਗੱਬਨ ਤੋਂ ਕਰ ਲਓ ਜੀ।
ਕਿੰਨਾ ਖੜਦੀ ਟਾਈਮ?
ਇਹਨੇ ਹਫਤਾ ਲੈ ਜੂਗੀ, ਹਫਤੇ ਵਿੱਚ ਸੂ ਪਊਗੀ। ਇਹਦੇ ਦਿਨ ਨੌ ਮਹੀਨੇ ਪੂਰੇ ਹੋ ਗਏ ਜੀ, ਉੱਤੇ ਜਿਹੜੇ ਦਿਨ ਕੱਢਦੇ ਉਹ ਕੱਢਦੇ ਆ।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਦੁੱਧ ਵਾਲੀ ਆ?
ਘਰ ਵਾਲੇ ਆਂਦੇ ਸੀ ਪਹਿਲੇ ਸੂਏ ਦੇ ਥੱਲੇ ਉਹ ਪੰਦਰਾਂ ਤੋਂ ਸੋਲਾਂ ਕਿਲੋ ਚੋਇਆ ਸੀ।
ਅੱਛਾ,
ਚਲੋ ਕੱਦ ਵਜਨ ਵਾਲੀ ਹੈ, ਬਰੀਡ ਬਰੂਡ ਚੰਗੀ ਇਹਨਾਂ ਦੇ ਕਰੂਗੀ ਨਾ। ਬਾਕੀ ਦੁੱਧ ਵੀਰ ਜੀ ਹੁੰਦਾ ਸੇਵਾ ਦਾ, ਜਿੰਨਾ ਪਾਲੋ ਉਨਾ ਹੀ ਚੋਲੋ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਚਲੋ ਫਿਰ ਤੋਰੋ ਹਾਂ ਇੱਕ ਵਾਰੀ। ਬਾਕੀ ਚਲੋ ਇਹ ਆ ਵੀ ਚਲੋ ਜਿੰਨੀ ਵੀ ਆ ਸਾਫ਼ ਆ ਪੂਰੀ, ਥਣ ਵੀ ਚੰਗਾ ਲੱਗਾ ਆ। ਤੇ ਆ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤੋਂ। ਅਜੇ ਚੰਗੀ ਭਰਨੀ ਹੈ ਜੇ, ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ
ਬਾਕੀ ਠੰਡੀ ਠੁੰਡੀ ਵੀਰ ਜੀ ਬੜੀ ਆ, ਇਹ ਨਹੀਂ ਜਿੱਧਰੋਂ ਦੀ ਮਰਜ਼ੀ। ਢਿੱਲਾਂ ਜੇ ਵੇਖੋ ਜੀ, ਢਿੱਲਾਂ ਢੁੱਲਾਂ ਜੀਆਂ ਵੇਖੋ।
ਅਜੇ ਤੇ ਆ ਭਰਨੀ ਆ ਸਾਰੀ। ਠੀਕ ਆ।
ਬਾਕੀ ਠੰਡੀ ਠੁੰਡੀ ਬੜੀ ਹੈ, ਥਣ ਥੁਣ ਵੀ ਚੰਗਾ ਲੱਗਾ।
ਤੇ ਕਿੰਨਾ ਫਿਰ ਰੱਖੀ ਇਹਦਾ ਮੁੱਲ?
ਇਹ ਦੇ ਦਈਏ ਪੰਤਾਲੀ ਦੀ ਜੀ। ਆ ਜੇ ਸੂਈ ਸਵਾਈ ਹੁੰਦੀ ਵੱਛੀ ਪੰਜਾਹ ਦੀ ਜੀ।
ਪੰਤਾਲੀ ਹਜ਼ਾਰ ਦੀ। ਅੱਛਾ, ਕਰਦੀ ਆ ਵਿੱਚ ਛੋਟ ਛਾਟ ਹੋਰ
ਹਾਂਜੀ ਹਾਂਜੀ। ਕਰ ਦੋ ਜਿੰਨੀ ਕਰਨੀ ਤੁਸੀਂ ਕਰਨੀ ਹੈ,
ਤਿੰਨ ਹਜ਼ਾਰ ਛੱਡ ਦਈਏ, ਬਤਾਲੀ ਹਜ਼ਾਰ ਦੀ ਦੇ ਦਈਏ।
ਦੇ ਦਾਂਗੇ ਬਤਾਲੀ ਦੀ। ਬਤਾਲੀ ਚੋਂ ਮਾਨਤਾਨ ਕਰ ਦਾਂਗੇ, ਵੀਰ ਭਰਾ ਕੋਈ ਫੋਨ ਲਾਊ ਹੋਰ ਮਾਨਤਾਨ ਕਰਾਂਗੇ।
ਅੱਛਾ, ਫੋਨ ਕੋਈ ਲਾਵੇ ਜ਼ਰੂਰ ਹਨਾ।
ਹਾਂਜੀ ਹਾਂਜੀ, ਆ ਜ਼ਰੂਰ ਫੋਨ ਲਾਵੇ, ਮਾਨਤਾਨ ਕਰਾਂਗੇ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਸੂਈਆਂ ਆ ਗਈਆਂ ਦੋ।
ਹਾਂਜੀ।
ਤੇ ਆ ਜਿਹੜੀ ਕਿੰਨਵਾਂ ਸੂਆ ਸੂਈ ਆ ਤੇ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹ ਦੂਸਰਾ ਸੂਆ ਜੀ। ਆਹ ਜੇ ਬੱਚਾ ਕੋਈ ਵੀਹਾਂ ਦੇ ਲਾ ਲਓ, ਕੋਈ ਮਹੀਨੇ ਦਾ ਲਾ ਲਓ, ਬੱਚਾ ਜੀ ਮਗਰ ਬੱਚਾ ਬੜਾ ਪਲਿਆ ਉਹਨਾਂ, ਬੱਚੇ ਨੂੰ ਦੁੱਧ ਬੜਾ ਛੱਡਿਆ ਜੀ।
ਠੀਕ ਠੀਕ ਆ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਉਤਰਾ ਇਹਦੇ ਕੋਲ ਹੁਣ
ਦੁੱਧ ਵੀਰ ਜੀ ਇਹਦੇ ਥੱਲੇ ਬੱਚੇ ਦਾ ਪਾ ਕੇ ਗਿਆਰਾਂ ਕਿਲੋ ਹੋਊਗਾ ਜੀ।
ਹੈਗਾ ਪੱਕਾ ਦੁੱਧ?
ਮੇਰੇ ਘਰ ਆਣ ਕੇ ਭਾਵੇਂ ਚਾਰ ਡੰਗ ਚੋ ਕੇ ਖੜੇ ਜੀ।
ਖੋਲੋ ਫਿਰ ਤੋਰ ਦਈਏ।
ਤੋਰ ਦੇ ਬੱਚੇ ਨੂੰ ਨਾ ਦੁੱਧ ਬੜਾ ਘਰ ਵਾਲਿਆਂ ਨੇ ਛੱਡਿਆ, ਚੋਂਦੇ ਹਿਸਾਬ ਨਾਲ ਬੱਚਾ ਰਜਾ ਛੱਡਿਆ, ਬੱਚਾ ਦਿੱਤਾ ਪਲਿਆ ਬੜਾ ਜੀ।
ਠੀਕ ਹੈ, ਅੱਜ ਲੈ ਆਓ ਜੀ।
ਬਾਕੀ ਠੰਡੀ ਠੰਡੀ ਬੜੀ ਆ, ਇਹ ਨਹੀਂ
ਥਣ ਇਹਦੇ ਕੋਲ ਵੀ ਕਾਫੀ ਚੰਗਾ ਲੱਗਾ ਆ।
ਜਿੱਧਰੋਂ ਵੀ ਮਰਜ਼ੀ ਬਹਿ ਕੇ ਚੋਲੋ ਜੀ।
ਤੇ ਗਿਆਰਾਂ ਲੀਟਰ ਦੁੱਧ ਹੁਣ ਚਵਾ ਦੋਗੇ ਘਰੋਂ?
ਬੱਚੇ ਦਾ ਪਾ ਕੇ ਜੀ ਮੇਰੇ ਘਰ ਆਣ ਕੇ ਭਾਵੇਂ ਚਾਰ ਡੰਗ ਚੋ ਕੇ ਖੜੇ ਵੀਰ ਜੀ।
ਤੇ ਇਹਦਾ ਮੁੱਲ ਫਿਰ
ਇਹ ਦੇ ਦਈਏ ਪੈਂਤੀ ਦੀ।
ਪੈਂਤੀ ਹਜ਼ਾਰ ਦੀ ਕਰ ਦਈਏ ਵਿੱਚੋਂ ਛੋਟ ਛਾਟ ਹੋਰ ਆਪ ਹੀ ਕਰ ਦੋ, ਇੱਕੋ ਗੱਲ ਕਰ ਦਈਏ ਫਿਰ ਪੂਰੇ ਤੀਹ ਦੀ।
ਹਾਂਜੀ, ਕਰ ਦਿਓ ਜਿੰਨੀ ਕਰਨੀ ਹੈ, ਕਰ ਦਿਓ, ਤੁਸੀਂ ਕਰਨੀ ਹੈ ਜੀ, ਇੱਕੋ ਹੀ ਗੱਲ ਕਰਦੇ ਦੇ ਦਾਂਗੇ ਜੀ, ਤੀਹ ਦੀ ਦੇ ਦਾਂਗੇ।
ਠੀਕ ਆ, ਬਾਕੀ ਚਲੋ ਛੋਟ ਛਾਟ ਦੇ ਮੌਕੇ ਤੇ ਹੋ ਹੀ ਜਾਓਗੀ।
ਹਾਂ, ਉਹ ਤੇ ਕਰ ਦਾਂਗੇ ਵੀਰ ਜੀ, ਸ਼ੋਰ ਦੀ ਕਿਹੜੀ ਗੱਲ ਹੁੰਦੀ ਹੈ।
ਤੇ ਹੁਣ ਇਹ ਵੀ ਸੂਈ ਸਵਾਈ ਆ, ਥਣ ਇਹਦੇ ਕੋਲ ਵੀ ਕਾਫੀ ਚੰਗਾ ਲੱਗਾ। ਹਾਂ ਦੇਖ ਸਕਦੇ ਥਣਾਂ ਦਾ ਸਾਈਜ਼ ਇਹਦਾ ਵੀ ਲਾਗੇ ਤੋਂ ਇੱਕ ਵਾਰੀ। ਤੇ ਇਹਦੇ ਕੋਲ ਵੀਰ ਜੀ ਕਿੰਨਾ ਦੁੱਧ ਤਿਆਰ ਜੇ
ਇਹ ਕੋਈ ਬੱਚੇ ਦਾ ਪਾ ਕੇ ਗਿਆਰਾਂ ਬਾਰਾਂ ਕਿਲੋ ਹੋਊਗਾ ਜੀ, ਤਾਜੀ ਜੀ।
ਹੈਗਾ? ਪੱਕਾ ਦੁੱਧ?
ਹਾਂਜੀ ਹਾਂਜੀ, ਆਹ ਵੱਛੀ ਜੇ ਮਗਰ ਹਫ਼ਤੇ ਦੀ ਸੂਈ ਜੇ, ਤੁਹਾਨੂੰ ਪਤਾ ਠੰਡ ਠੁੰਡ ਕਰਕੇ ਘਟੇ ਆ ਡੰਗਰ।
ਅੱਛਾ, ਹਾਂਜੀ ਹਾਂਜੀ, ਤੋਰ
ਹਾਂ, ਨਾਲੇ ਪੱਠਾ ਤੇ ਨਿਰੀ ਤੂੜੀ ਪੈਣ ਡਈ ਆ।
ਠੀਕ ਆ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ ਹਾਂਜੀ,
ਆ ਜਾਓ, ਲਾਇਆ ਜੀ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਇਹਦਾ ਵੀ ਪੈਂਤੀ ਜੀ ਮੁੱਲ ਜੀ।
ਅੱਛਾ, ਕਰ ਦਈਏ ਕੋਈ ਮਾਨਤਾ ਇਹਦਾ ਵੀ ਸੱਠ ਦਾ ਜੋੜਾ ਕਰ ਦਈਏ, ਤੀਹ ਤੀਹ ਦੇ ਹਿਸਾਬ ਨਾਲ ਆਪੇ ਕੋਈ ਵੀਰ ਜਿਹੜਾ ਲੈ ਜੇ ਹਨਾ ਦੋ।
ਹਾਂਜੀ, ਕਰ ਦੋ, ਤੁਸੀਂ ਕਰਨਾ ਜੀ, ਕਰ ਦੋ, ਕਰ ਦੋ ਜੀ, ਕਰ ਦੋ, ਜਿਸ ਤਰ੍ਹਾਂ ਵੀ ਕਰਨੀ ਲੈ ਜੇ, ਲੈ ਜੇ। ਹਾਂਜੀ ਹਾਂ, ਆਫਰ ਦੇ ਹਿਸਾਬ ਨਾਲ ਕੋਈ ਨਹੀਂ, ਵਿੱਚ ਹੋਰ ਸੱਠ ਚੋਂ ਮਾਣ ਤਾਣ ਥੋੜ੍ਹਾ ਬਹੁਤਾ ਕਰ ਦਾਂਗੇ।
ਠੀਕ ਹੈ, ਅੱਛਾ ਕਰ ਦੋਗੇ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਸੂਈਆਂ ਸਵਾਈਆਂ ਇੱਥੇ ਆਣ ਕੇ ਆਪਣੀ ਤਸੱਲੀ ਕਰਕੇ ਖੜਨ, ਚੋ ਕੇ ਜਿਹੜੀ ਗੱਭਣ ਆ ਉਹ ਆਪਣੀ ਪਾਸ ਕਰਕੇ ਖੜਨ ਜੀ।
ਹਾਂਜੀ ਹਾਂਜੀ, ਪਾਸ ਕਰਕੇ ਖੜਨਾ ਨਾ, ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਵੇਖ ਚਾਖ ਕੇ ਖਰੀਦੋ ਜੀ।
ਹਾਂਜੀ, ਜਾ ਲੈ ਜਾ।